ਸਾਡਾ ਉਹ ਹਵਾ ਲੱਗ ਗਈ, ਉੱਥੇ ਉੱਲੀ ਲੱਗਣੀ ਲੱਗਣੀ। ਇਹੋ ਜਿਹੀ ਕੋਈ ਕਿਸਮ ਨਹੀਂ ਵੀ ਜਿਹਦੇ ਸਾਈਲੇਜ ਨੂੰ ਉੱਲੀ। ਗੱਲ ਹੈ, ਜਦੋਂ ਅਸੀਂ ਸਾਈਲੇਜ ਵਰਤਣਾ, ਜਿੰਨਾ ਕੁ ਅਸੀਂ ਵਰਤਣਾ ਓਨਾ ਕੁ ਕੱਢ ਕੇ ਨਾਲ ਦੀ ਨਾਲ ਬੰਦ।
ਹੈ ਜੀ, ਠੀਕ ਹੈ ਜੀ।
ਨੇਪੀਅਰ ਪੱਕਿਆ ਨਹੀਂ ਹੋਣਾ ਚਾਹੀਦਾ।
ਠੀਕ ਹੈ ਜੀ।
ਨੇਪੀਅਰ ਲੋਕਾਂ ਨੂੰ ਹੁੰਦਾ ਵੀ ਅਸੀਂ
ਠੀਕ ਹੈ ਜੀ।
ਪੰਤਾਲੀ ਦਿਨ ਤੋਂ ਪਹਿਲਾਂ ਅਸੀਂ ਖੋਲ੍ਹਣਾ ਨਹੀਂ।
ਖੋਲ੍ਹਣਾ ਨਹੀਂ ਹੈਗਾ।
ਜੇ ਕਈ ਕਹਿੰਦੇ ਜੀ ਅਸੀਂ ਮਹੀਨੇ ਬਾਅਦ ਖੋਲ੍ਹ ਲਿਆ, ਉਹ ਪੂਰਾ ਨਹੀਂ ਬਣਿਆ ਇਹਦਾ, ਕਿਉਂਕਿ ਉਹਦੇ 'ਚ
ਹਾਂਜੀ। ਠੀਕ ਹੈ ਜੀ। ਸਾਈਲੇਜ ਹੈਗਾ, ਉਹ ਥੋੜ੍ਹਾ ਪਸ਼ੂਆਂ ਵਾਸਤੇ ਹਾਨੀਕਾਰਕ ਹੋ ਸਕਦਾ ਹੈਗਾ।
ਨਹੀਂ ਜੀ, ਸਾਈਲੇਜ ਕਦੇ ਵੀ ਹਾਨੀਕਾਰਕ
ਉਹ ਇੱਧਰ ਜ਼ਿਆਦਾ ਰੁਝਾਨ ਕਰਨ, ਜਿਵੇਂ ਮੱਕੀ ਚਰੀ ਆ ਜਾਂ ਸਾਈਲੇਜ ਦਾ ਜ਼ਿਆਦਾ ਹੈਗਾ, ਕਿਉਂਕਿ ਕਿਸਾਨਾਂ ਦੇ ਵਿੱਚ ਇਹ ਜ਼ਿਆਦਾ ਸਮੱਸਿਆ ਵੀ ਸਾਈਲੇਜ ਅਤੇ ਜਵੀ ਦੇ ਚਰੀ ਦੇ ਵਿੱਚ ਥੋੜ੍ਹਾ ਕੰਪਲੈਂਟ ਹੈ ਵੀ ਚਾ ਜਿਹੜਾ ਸਾਈਲੇਜ ਹੈਗਾ ਉਹ ਥੋੜ੍ਹਾ ਪਸ਼ੂਆਂ ਵਾਸਤੇ ਹਾਨੀਕਾਰਕ ਹੋ ਸਕਦਾ ਹੈਗਾ।
ਨਹੀਂ ਜੀ, ਸਾਈਲੇਜ ਕਦੇ ਵੀ ਹਾਨੀਕਾਰਕ ਨਹੀਂ ਹੁੰਦਾ।
ਠੀਕ ਹੈ ਜੀ।
ਸਾਈਲੇਜ ਸਹੀ ਬਣਿਆ ਹੋਣਾ ਚਾਹੀਦਾ, ਚਾਹੇ ਉਹ ਅਸੀਂ ਜਵਾਰ ਦਾ ਬਣਾਈਏ, ਚਰੀ ਦਾ, ਚਾਹੇ ਮੱਕੀ ਦਾ ਬਣਾਈਏ, ਪੰਤਾਲੀ ਦਿਨ ਘੱਟੋ ਘੱਟ ਪੂਰਾ ਏਅਰ ਟਾਈਟ ਰਹਿਣਾ ਚਾਹੀਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਪੰਤਾਲੀ ਦਿਨ ਤੋਂ ਪਹਿਲਾਂ ਅਸੀਂ ਖੋਲ੍ਹਣਾ ਨਹੀਂ।
ਖੋਲ੍ਹਣਾ ਨਹੀਂ ਹੈਗਾ।
ਜੇ ਕਈ ਕਹਿੰਦੇ ਜੀ ਅਸੀਂ ਮਹੀਨੇ ਬਾਅਦ ਖੋਲ੍ਹ ਲਿਆ, ਉਹ ਪੂਰਾ ਨਹੀਂ ਬਣਿਆ ਇਹਦਾ, ਕਿਉਂਕਿ ਉਹਦੇ 'ਚ ਖਾਸ ਖੁਸ਼ਬੂ ਆਉਂਦੀ ਹੁੰਦੀ ਹੈ ਜਦੋਂ ਅਸੀਂ ਪੰਤਾਲੀ ਦਿਨ ਬਾਅਦ ਖੋਲ੍ਹਾਂਗੇ, ਜਿਵੇਂ ਸਿਰਕੇ ਦੀ ਹੁੰਦੀ ਹੈ, ਉਹ ਸਹੀ ਬਣਿਆ ਹੁੰਦਾ ਉਹ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਸਹੀ ਹੈ ਜੀ। ਸਹੀ ਹੈ ਜੀ।
ਦੂਜੀ ਗੱਲ ਹੈ, ਜਦੋਂ ਅਸੀਂ ਸਾਈਲੇਜ ਵਰਤਣਾ, ਜਿੰਨਾ ਕੁ ਅਸੀਂ ਵਰਤਣਾ ਓਨਾ ਕੁ ਕੱਢ ਕੇ ਨਾਲ ਦੀ ਨਾਲ ਬੰਦ ਕਰ ਲਓ, ਫਿਰ ਉੱਲੀ ਨਹੀਂ ਲੱਗੇਗੀ।
ਠੀਕ ਹੈ ਜੀ।
ਜਿੱਥੋਂ ਸਾਡਾ ਉਹ ਹਵਾ ਲੱਗ ਗਈ, ਉੱਥੇ ਉੱਲੀ ਲੱਗਣੀ ਲੱਗਣੀ। ਇਹੋ ਜਿਹੀ ਕੋਈ ਕਿਸਮ ਨਹੀਂ ਵੀ ਜਿਹਦੇ ਸਾਈਲੇਜ ਨੂੰ ਉੱਲੀ ਨਾ ਲੱਗੇ।
ਠੀਕ ਹੈ ਜੀ।
ਦੂਜੀ ਗੱਲ ਹੈ ਵੀ ਸਾਨੂੰ ਜਵਾਰ ਤੋਂ ਸਾਈਲੇਜ ਬਣਾਉਣਾ ਚਾਹੀਦਾ। ਯੂਨੀਵਰਸਿਟੀ ਦੀ ਐਸ ਐਲ ਪੰਤਾਲੀ ਕਿਸਮ ਹੈ, ਜਿਹੜੀ ਸੌ ਦਿਨ ਤੱਕ ਨਹੀਂ ਨਿਸਰਦੀ, ਹਰੀ ਰਹਿੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਸੋਹਣੀ ਪ੍ਰੋਟੀਨ ਹੈ ਇਹਦੇ, ਸਾਢੇ ਅੱਠ ਨੌ ਪਰਸੈਂਟ ਪ੍ਰੋਟੀਨ ਹੈ, ਫੁੱਲ ਮੱਕੀ ਨਾਲੋਂ ਵੱਧ ਹੈ।
ਠੀਕ ਹੈ ਜੀ।
ਦੂਜੀ ਗੱਲ ਹੈ, ਇਹਦੇ 'ਚ ਮਿਠਾਸ ਵੀ ਹੈ ਜਿਹੜੀ ਸਾਈਲੇਜ ਬਣਾਉਣ 'ਚ ਤਾਂ ਹੈਗੀ ਹੈ।
ਠੀਕ ਹੈ। ਸਹੀ ਹੈ ਜੀ।
ਇਸ ਕਰਕੇ ਸਾਨੂੰ ਇਹਦਾ ਵੀ ਬਣਾਉਣਾ ਚਾਹੀਦਾ। ਪਟਿਆਲੇ ਦੇ ਇਲਾਕੇ 'ਚ ਕਾਫੀ ਲੋਕ ਬਣਾਉਂਦੇ ਨੇ ਜਵਾਰ ਦਾ ਸਾਈਲੇਜ, ਅਤੇ ਐਸ ਐਲ ਪੰਤਾਲੀ ਜੀ ਸਾਡੀ ਯੂਨੀਵਰਸਿਟੀ ਦੀ ਕਿਸਮ ਬਹੁਤ ਵਧੀਆ, ਇਹਦਾ ਬਣਾਓ, ਕਿਉਂਕਿ ਮੱਕੀ ਪਾਣੀ ਬਹੁਤ ਲੈਂਦੀ ਹੈ।
ਠੀਕ ਹੈ ਜੀ। ਸਹੀ ਹੈ ਜੀ। ਠੀਕ ਹੈ ਜੀ। ਸਹੀ ਹੈ ਜੀ।
ਠੀਕ ਆ, ਅਸੀਂ ਫਰਮਾਂ ਦੇ ਕਹਿਣ 'ਤੇ ਜੀ ਹਾਂਜੀ ਉਹ ਠੇਕਾ ਦਿੰਦੇ ਆ, ਅਸੀਂ ਬੀਜ ਲੈਂਦੇ ਹਾਂ, ਪਰ ਜਿਹੜੀ ਸਾਡੀ ਜਿਵੇਂ ਝੋਨੇ ਦੇ ਵਿੱਚ ਪਾਣੀ ਵਾਲੀ ਸਮੱਸਿਆ, ਉਹੀ ਫਿਰ ਬਣ ਜਾਣੀ, ਫਿਰ ਸਾਨੂੰ ਇਹਦੇ 'ਚ ਵੀ ਔਖਾ ਹੋ।
ਠੀਕ ਹੈ ਜੀ। ਉਸ ਤਰ੍ਹਾਂ ਮੱਕੀ ਮੱਕੀ ਦੇ ਵਿੱਚ। ਠੀਕ ਹੈ। ਅਤੇ ਇੱਕ ਡਾਕਟਰ ਸਾਹਿਬ, ਜਿਵੇਂ ਅੱਜ ਦੀ ਘੜੀ ਚਰੀ ਪੱਕੀ ਹੋਈ ਹੈਗੀ, ਉਹਦਾ ਪਸ਼ੂਆਂ 'ਤੇ ਕੀ ਅਸਰ ਪ੍ਰਭਾਵ ਪੈਂਦਾ ਹੈਗਾ? ਜਿਵੇਂ ਪੱਕੀ ਹੋਈ ਚਰੀ ਪਾ ਦਿੰਦੇ ਹੈਗੇ, ਹੁਣ ਅੱਜ ਕੱਲ੍ਹ ਪੱਕੀਆਂ ਆ ਗਈਆਂ ਚਰੀਆਂ।
ਪੱਕੀ ਚਰੀ ਦਾ ਕੋਈ ਖਾਸ ਨੁਕਸਾਨ ਨਹੀਂ ਹੁੰਦਾ, ਕਿਉਂਕਿ ਇਹਦੇ ਵਿੱਚ ਕੋਈ ਵੀ ਇਹੋ ਚੀਜ਼ ਨਹੀਂ ਵੀ ਹਾਜ਼ਮ ਨਾ ਹੋਵੇ ਚਰੀ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਨੇਪੀਅਰ ਪੱਕਿਆ ਨਹੀਂ ਹੋਣਾ ਚਾਹੀਦਾ।
ਠੀਕ ਹੈ ਜੀ।
ਨੇਪੀਅਰ ਲੋਕਾਂ ਨੂੰ ਹੁੰਦਾ ਵੀ ਅਸੀਂ ਚਾਰਾ ਵਧਾ ਲਈਏ, ਉਹਦਾ ਕੱਦ ਵਧਾ ਦਿੰਦੇ ਆ।
ਠੀਕ ਹੈ ਜੀ। ਸਹੀ ਹੈ ਜੀ।
ਨੇਪੀਅਰ ਦੀ ਹਮੇਸ਼ਾ ਜਿਹੜੀ ਵਢਾਈ ਆ, ਇੱਕ ਮੀਟਰ ਦਾ ਜਦੋਂ ਹੋ ਜਾਏ ਉਦੋਂ ਵੱਢ ਲੈਣਾ ਚਾਹੀਦਾ।
ਠੀਕ ਹੈ ਜੀ।
ਜਿੰਨਾ ਲੇਟ ਕਰਾਂਗੇ ਉਨਾ ਉਹ ਪੱਕ ਜਾਂਦਾ, ਫਿਰ ਉਹ ਹਾਜ਼ਮ ਨਹੀਂ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਪੱਕਿਆ ਹੋਇਆ ਨੇਪੀਅਰ ਕਦੇ ਵੀ ਕਟੜੂ ਨਹੀਂ ਪਾਉਣਾ ਚਾਹੀਦਾ, ਉਹਨੂੰ ਅਫਰੇਵਾਂ ਹੁੰਦਾ, ਫਿਰ ਉਹ ਅਫਰੇਵਾਂ ਠੀਕ ਕਰਨਾ ਬੜਾ ਔਖਾ।
ਠੀਕ ਹੈ ਜੀ। ਠੀਕ ਹੈ ਜੀ।
ਇਸ ਕਰਕੇ ਚਰੀ ਦਾ ਉਨਾ ਨੁਕਸਾਨ ਨਹੀਂ ਜਿੰਨਾ ਨੇਪੀਅਰ ਦਾ ਜ਼ਿਆਦਾ ਹੁੰਦਾ।
ਠੀਕ ਹੈ ਜੀ।
ਇਸ ਕਰਕੇ ਨੇਪੀਅਰ ਨੂੰ ਬਹੁਤ ਧਿਆਨ ਨਾਲ ਵਰਤਣਾ।
ਠੀਕ ਹੈ ਜੀ। ਹਾਂਜੀ ਦੋਸਤੋ, ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਅੱਜ ਆਪਾਂ ਨੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਚਾਰੇ ਤੇ ਕੀਤੀਆਂ ਨੇ ਡਾਕਟਰ ਸਾਹਿਬ ਨਾਲ, ਤੇ ਇਹਨਾਂ ਦਾ ਵੀ ਧੰਨਵਾਦ ਕਰਦੇ ਤੇ ਵੀਡੀਓ ਦੇਖਣ ਵਾਲਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਚਾਰਾ ਅੱਜ ਕੱਲ੍ਹ ਆਮ ਆਪਾਂ ਪਸ਼ੂਆਂ ਦੇ ਵਿੱਚ ਵਰਤਦੇ ਹਾਂ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਜਿਹੜੀਆਂ ਅਣਗਹਿਲੀਆਂ ਗੱਲਾਂ ਮੰਨ ਲਓ ਕਿਸੇ ਚਾਰੇ ਬਾਰੇ ਆਮ ਹੀ ਆ ਜਾਂਦੀਆਂ ਨੇ ਮੀਡੀਆ ਦੇ ਵਿੱਚ, ਉਹ ਤੋਂ ਆਪਾਂ ਨੂੰ ਬਚਣਾ ਚਾਹੀਦਾ, ਕਿਉਂਕਿ ਇਹ ਇੱਕ ਮੰਨ ਲਓ ਕਿਸੇ ਦੀ ਸਾਜ਼ਿਸ਼ ਹੋ ਸਕਦੀ ਆ। ਤੇ ਧੰਨਵਾਦ ਦੋਸਤੋ, ਧੰਨਵਾਦ ਜੀ ਸਾਰਿਆਂ ਦਾ, ਧੰਨਵਾਦ।